ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਬੈਠੇ ਹਾਂ, ਮੰਮੀ ਮੈਨੂੰ ਕਹਿਣ ਡਏ ਸੀ ਕਿ ਹੁਣ ਸਾਗ ਇੱਕ ਦੋ ਵਾਰੀ ਤੇ ਧਰਿਆ ਜਾਣਾ ਵਾ ਵਧੀਆ, ਮੁੜ ਕੇ ਤੇ ਕਦੇ ਥੋੜ੍ਹਾ ਕੁ ਲੱਭਣਾ, ਜੇ ਕਿਤੇ ਲੱਭਿਆ ਵੀ ਤੇ। ਤੇ ਇੱਧਰ ਅਰਨਵ ਪਾਰਕ ਤੇ ਰੱਖੀ ਸੀ ਫੁੱਲ ਬੂਟੇ ਲਾਉਣ ਨੂੰ, ਪਰ ਅਰਨਵ ਖੇਡਦਾ ਰਹਿੰਦਾ, ਇਸੇ ਕਰਕੇ ਇਹਦੇ ਵਿੱਚ ਘੱਟ ਹੀ ਫੁੱਲ ਲਾਏ ਨੇ। ਕੋਈ ਇੱਕ ਹੀ ਸੰਤਰੇ ਦਾ ਬੂਟਾ ਲਾਇਆ ਤੇ ਘੱਟ ਹੀ ਫੁੱਲ ਲਾਏ ਨੇ। ਚਲੋ ਇਹ ਖੇਡਦਾ ਰਹਿੰਦਾ ਆ ਤੇ ਅਜੇ ਛੋਟਾ ਆ ਨਾ, ਤੇ ਪਰ ਇਹ ਇਸ ਤਰ੍ਹਾਂ ਇਹਨੇ ਟੋਇਆ ਪੁੱਟ ਕੇ ਵਿੱਚ ਸਟੰਟ ਕਰਨ ਡਿਆ ਸੀ। ਮੈਂ ਕਿਤੇ ਸੱਟ ਨਾ ਲਵਾ ਲਵੀਂ। ਇਹਦੇ ਵਿੱਚ ਹੋਰ ਵੀ ਬੱਚੇ ਆ ਕੇ ਖੇਡਦੇ ਰਹਿੰਦੇ। ਇੱਥੇ ਮੈਂ ਤੇ ਮੰਮੀ ਗਾਜਰਾਂ ਕੱਟਣ ਡਏ। ਗਾਜਰਾਂ ਕੱਟਦਿਆਂ ਕਿੰਨਾ ਟਾਈਮ ਲੱਗ ਜਾਂਦਾ ਆ। ਮੰਮੀ ਛਿੱਲੀ ਜਾਣ ਡੇ, ਮੈਂ ਕੱਟੀ ਜਾਣ ਡਈ। ਮੰਮੀ ਨੂੰ ਮੈਂ ਕਿਹਾ, ਮੇਰੇ ਨਾਲ ਕਰਵਾ ਦਿਓ, ਗਾਜਰਾਂ ਕੱਟਦਿਆਂ ਬੜਾ ਜ਼ਿਆਦਾ ਟਾਈਮ ਲੱਗ ਜਾਣਾ। ਤੇ ਮੰਮੀ ਹੱਸਣ ਡਏ ਸੀ, ਨਾਲੇ ਗੱਲਾਂ ਕਰਨ ਡਏ ਸੀ ਮੈਨੂੰ। ਮੰਮੀ ਬੜੀਆਂ ਵਧੀਆ ਗੱਲਾਂ ਸੁਣਾਉਂਦੇ ਹੁੰਦੇ ਜਦੋਂ ਬੈਠੇ ਹੋਣ ਨਾ, ਬਹੁਤ ਜ਼ਿਆਦੀਆਂ ਗੱਲਾਂ ਸੁਣਾਉਂਦੇ ਹੁੰਦੇ ਆ। ਕਈ ਆਪਣੀਆਂ ਪਹਿਲੀਆਂ, ਕਈ ਹੁਣ ਦੀਆਂ, ਕਈ ਮੰਮੀ ਨੇ ਦੋ ਦੋ ਤਿੰਨ ਤਿੰਨ ਵਾਰੀ ਕਈ ਗੱਲਾਂ ਸੁਣਾ ਦੇਣੀਆਂ, ਫੇਰ ਸੁਣਾਈ ਜਾਣੀਆਂ ਵਾ। ਤੇ ਆਪਾਂ ਪਾਰਟੀ ਵਾਸਤੇ ਤਿਆਰ ਹੋਣ ਡਏ ਸੀ ਤੇ ਇੱਥੇ ਮੰਮੀ ਮੈਨੂੰ ਨਾ ਮੇਰੀ ਤਾਰੀਫ ਕਰਨ ਡਏ ਸੀ। ਤਾਰੀਫ ਕਰਨ ਡਏ, ਨਾਲੇ ਮੈਨੂੰ ਮਜ਼ਾਕ ਕਰਨ ਡਏ ਸੀ ਮੰਮੀ। ਤੇ ਤਾਂ ਕਰਕੇ ਫਿਰ ਮੰਮੀ ਕਹਿਣ ਡਏ, "ਚੱਲ ਆ, ਤੇਰੇ ਤੋਂ ਮੈਂ ਮਿਰਚਾਂ ਵਾਰਦੀ ਹਾਂ।" ਉਹ ਗਾਣਾ ਹੈਗਾ ਨਾ, ਵਾਰ ਕੇ ਮਿਰਚਾਂ, ਤੇ ਮੈਂ ਵੀ ਤੇਰੇ ਤੋਂ ਮਿਰਚਾਂ ਵਾਰਦੀ ਹਾਂ। ਤੇ ਇੱਧਰ ਕੱਪੜੇ ਆਪਾਂ ਰੱਖੇ ਨੇ ਜਿਹੜੇ ਪਾਉਣੇ, ਤਿਆਰ ਹੋਣਾ ਸੀ ਤੇ ਅਰਨਵ ਨੂੰ ਕਰ ਦਿੱਤਾ ਤਿਆਰ। ਟਾਈ ਨਹੀਂ ਸੀ ਇਹਦੀ ਮੇਰੇ ਕੋਲ ਲੱਗਣ ਡਈ ਕੋਟ ਪੈਂਟ ਦੇ ਨਾਲ। ਇਹ ਆ ਗਿਆ ਪਾਰਟੀ ਵਾਲਾ ਘਰ ਤੇ ਆਪਾਂ ਗਏ ਸੀ ਉੱਥੇ ਤੇ ਇੱਥੇ ਆਪਾਂ ਖਲੋਤੇ, ਮੰਮੀ ਤੇ ਮੈਂ ਤੇ ਮੇਰੀ ਭੈਣ, ਅਸੀਂ ਭੰਗੜਾ ਪਾਉਣ ਡਈਆਂ ਖਲੋਤੀਆਂ ਇੱਥੇ ਹੀ ਗਾਣੇ ਉੱਤੇ। ਤੇ ਕੁਛ ਖਾ ਪੀ ਵੀ ਲਿਆ, ਖਾਂਦਿਆਂ ਪੀਂਦਿਆਂ ਮੈਂ ਕਿਹਾ ਵੀਡੀਓ ਬਣਾ ਲਈਏ। ਤੇ ਇੱਥੇ ਆਪਾਂ ਫਰੂਟਸ ਖਾਣ ਡਏ ਸੀ ਤੇ ਬਾਕੀ ਸਾਰੀਆਂ ਭੂਆ ਮੇਰੀਆਂ, ਸਾਰਿਆਂ ਦੇ ਨਾਲ ਆਪਾਂ ਇੱਥੇ ਭੰਗੜਾ ਪਾਇਆ, ਇੰਜੋਏ ਕੀਤਾ। ਬਹੁਤ ਜ਼ਿਆਦਾ ਭੰਗੜਾ ਪਾਇਆ ਸੀ ਆਪਾਂ। ਇਹ ਮੇਰਾ ਵੀਰ ਤੇ ਮੈਂ, ਆਪਾਂ ਹੱਸਦੇ ਸੀ ਨਾਲੇ ਗੱਲਾਂ ਕਰਨ ਡਏ ਸੀ। ਇਹ ਮਾਮਾ ਭਣੇਵਾਂ ਦੋਵੇਂ ਭੰਗੜਾ ਪਾਉਣ ਡਏ। ਅਰਨਵ ਨਾ ਥੱਕ ਗਿਆ, ਇਹਨੂੰ ਬੁਖਾਰ ਹੋ ਗਿਆ ਬਾਅਦ ਵਿੱਚ। ਉਹਨੂੰ ਨਾਲ ਡਿਆ ਸੀ ਕਿ ਆ ਚੱਲ ਆ, ਆਪਾਂ ਦੋਵੇਂ ਜਣੇ ਭੰਗੜਾ ਪਾਈਏ, ਤੇ ਉਹ ਪਾਉਣ ਨਹੀਂ ਡਿਆ। ਇੱਧਰ ਵੀ ਮੇਰੇ ਵੀਰ, ਬਾਕੀ ਦੂਜੇ ਵੀ ਚਾਚੇ ਤਾਇਆਂ ਦੇ ਬੇਟੇ ਸਾਰੇ ਭੰਗੜਾ ਪਾਉਣ ਡਏ ਆ। ਤੇ ਉੱਧਰ ਵੀ ਆਪ ਤੇ ਨਾਲ ਮੇਰਾ ਵੀਰ, ਸਾਰੇ ਜਾਣੇ ਡਏ ਭੰਗੜਾ ਪਾਉਣ ਡਏ। ਬਹੁਤ ਇੰਜੋਏ ਕੀਤਾ ਆਪਾਂ ਸਾਰਿਆਂ ਨੇ। ਮੇਰੇ ਭਤੀਜੇ ਦੀ ਪਾਰਟੀ ਸੀ ਤੇ ਉਹ ਸਾਲ ਦਾ ਹੋ ਗਿਆ ਵਾ, ਬਾਹਰ ਗਿਆ ਸੀ, ਹੁਣ ਆਏ ਬਾਹਰੋਂ ਤੇ ਫਿਰ ਆਣ ਕੇ ਕੀਤਾ ਪ੍ਰੋਗਰਾਮ। ਤੇ ਫਿਰ ਆਪਾਂ ਨਾਈਟ ਪਾਰਟੀ ਸੀ, ਰਾਤ ਦੀ ਪਾਰਟੀ ਤੇ ਗਏ ਤੇ ਰਾਤ ਫਿਰ ਆਪਾਂ, ਮੈਂ ਆਪਣੇ ਪਿੰਡ ਹੀ, ਆਪਾਂ ਉੱਥੇ ਰਹਿ ਪਏ ਸੀ ਤੇ ਅਗਲੇ ਦਿਨ ਸਵੇਰੇ ਆਪਾਂ ਵਾਪਸ ਆਏ ਸੀ ਘਰ। ਤੇ ਇੱਥੇ ਗਾਣਾ ਆਉਂਦਾ ਸੀ ਉਦੋਂ ਅਸੀਂ ਭੰਗੜਾ ਪਾਉਣ ਡਏ ਇੱਥੇ ਵੀ। ਤੇ ਮੈਨੂੰ ਲੱਗਦਾ ਵੀਡੀਓ ਮੈਂ ਦੂਸਰੀ ਵਾਰੀ ਲਾਤੀ ਆ ਵਿੱਚ। ਤੇ ਬਹੁਤ ਇੰਜੋਏ ਕੀਤਾ ਸੀ। ਭੰਗੜਾ ਤੇ ਅਸੀਂ ਬੜਾ ਜ਼ਿਆਦਾ ਪਾਇਆ ਸੀ, ਵੀਡੀਓ ਘੱਟ ਬਣਾਈ ਆ, ਬੜਾ ਜ਼ਿਆਦਾ ਭੰਗੜਾ ਪਾਇਆ ਸੀ ਸਾਰਿਆਂ ਨੇ, ਕਿਉਂਕਿ ਭੈਣਾਂ, ਭੂਆ ਸਾਰੇ ਇਕੱਠੇ ਹੋਏ ਸੀ ਨਾ, ਤੇ ਉਦੋਂ ਬੜਾ ਮਜ਼ਾ ਆਉਂਦਾ, ਨਾਲੇ ਮਿਲ ਲਈਦਾ ਸਾਰਿਆਂ ਨੂੰ। ਤੇ ਆਪਾਂ ਆ ਗਏ ਫਿਰ ਵਾਪਸ ਅਗਲੇ ਦਿਨ ਘਰ। ਚਲੋ ਜੀ, ਬਾਏ ਬਾਏ।